92 model ਆ ਜੀ, 10ਵੇਂ ਮਹੀਨੇ ਦਾ ਜੀ।
1992, ਮੇਰੇ ਤੇ ਵੀ ਬੜਾ ਹੋਇਆ 2-3 ਸਾਲ ਫਿਰ।
<laughs> ਪੂਰਾ।
ਐਂ ਤਾਂ ਨਹੀਂ ਹੈ ਵੀ ਪੈਸੇ ਵੱਧ ਲੈ ਲਏ ਬੰਦੇ ਨੇ?
ਪੈਸੇ ਤਾਂ ਵੱਧ ਨੂੰ ਕਿਹਾ ਤਾਂ ਪੈਸੇ ਚਾਹੇ ਵੱਧ ਲੈ ਲਈ, ਪਰ ਕੰਮ ਤਸੱਲੀ ਵਾਲਾ ਕਰਦੇ।
ਵੀ ਕੰਮ ਵਧੀਆ ਕਰਦੇ।
ਹਾਂ ਜੀ, ਪਟਿਆਲੇ।
ਜਿਹੜਾ ਕਹਿੰਦੇ ਵੀ ਕੱਦੂ ਤੇ ਬਾਅਦ ਬ੍ਰੇਕਾਂ ਫੇਲ ਹੋ ਗਈਆਂ
ਹਾਂ, ਕੋਈ ਚੱਕਰ ਨਹੀਂ।
ਹਾਂ, ਇਹ ਨਹੀਂ ਹੋਣਗੀਆਂ ਜੀ ਹੁਣ, ਨਹੀਂ ਹੋਣਗੀਆਂ।
ਫੋਰਡ ਦੀ, ਉਹ ਕੰਮ ਚੱਕਿਆ ਗਿਆ, ਇਹ ਨਹੀਂ ਹੋਣਗੀਆਂ। ਇਹ ਜਿਹੜਾ ਹਿੱਸਾ ਹੁੱਸਾ ਲੈ ਕੇ ਆਉਂਦੇ ਆ, ਇਹਦੇ ਵਿੱਚ ਤਕਰੀਬਨ ਤੁਹਾਡਾ ਪੁਰਾਣਾ ਕਟਾ ਕੇ ਕਿੰਨਾ ਕੁ ਬਜਟ ਪੈ ਗਿਆ ਉਹ?
ਇਹ ਵੀ 40,000 ਤੋਂ ਸਟਾਰਟ ਨੇ ਟਿਊਬਾਂ।
ਅੱਛਾ, ਹੁਣ ਇਹਦੇ ਰੰਗ ਰੁੰਗ ਦੀ ਗਾਰੰਟੀ ਦੱਸੋ ਪਹਿਲਾਂ ਵੀ ਕਿੰਨੇ ਟਾਈਮ ਦੀ।
ਸਭ ਕੁਛ।
ਤੁਸੀਂ ਹੁਣ ਚਲਾ ਕੇ ਦੇਖਿਆ ਹੋਣਾ ਪਹਿਲਾਂ, ਕਟਾਈ ਕਟੂਈ ਫਰਕ
ਚਲਾਇਆ ਜੀ, ਹਾਂਜੀ, ਬੈਸਟ ਹੈ ਜੀ, ਐਨ ਫੁੱਲ ਆ ਵੀਰੇ, ਬਹੁਤ ਵਧੀਆ, ਠੀਕ ਹੈ ਜੀ।
ਵੀ ਜਿਵੇਂ ਦੂਆ ਟਰੈਕਟਰ ਵੱਧ ਮੁੜਦਾ, ਫਰਕ ਤਾਂ ਨਹੀਂ ਪਿਆ ਕੋਈ ਟਰੈਕਟਰ ਤੇ ਲੋਡ?
ਨਾ, ਹਾਂਜੀ, ਨਹੀਂ ਨਹੀਂ ਨਹੀਂ, ਨਹੀਂ ਹੈ ਜੀ, ਠੀਕ ਹੈ। ਟਰੈਕਟਰ ਤੇ ਕੋਈ ਲੋਡ ਨਹੀਂ ਹਾਲੇ ਤੱਕ ਤਾਂ, ਲੱਗਦਾ ਖੇਤ ਮਾ ਜਾ ਕੇ ਪਤਾ ਲੱਗੂ ਹੁਣ। ਨਹੀਂ ਜੀ,
ਅੱਛਾ, ਹੁਣ ਜਿਹੜੇ ਵੀਡੀਓ ਦੇਖ ਰਹੇ ਇਹਨਾਂ ਨੂੰ ਕੀ ਕਹੋਗੇ ਹੁਣ ਤੁਸੀਂ?
ਵੀਡੀਓ ਦੇਖਣ ਨੂੰ ਕਹੂੰਗਾ ਵੀ ਜਿਹਦੇ ਬਾਈ ਨੇ ਵੀ ਨਵਾਂ ਟਰੈਕਟਰ ਤਿਆਰ ਕਰਾਉਣਾ ਹੈ, ਚੰਨੀ ਬਾਈ ਨੂੰ ਮੌਕਾ ਦਿਓ।
ਹਾਂਜੀ ਜ਼ਰੂਰ।
ਹਾਂਜੀ
ਲੋਕੇਸ਼ਨ ਵੀ ਸਿੱਧੀ ਸਾਦੀ ਹੈ, ਸੌਖਾ ਹੈ ਨਾ ਨਾਲੇ ਜੀਟੀ ਰੋਡ ਪਰ,
ਹਾਂਜੀ, ਸਾਧੂਗੜ੍ਹ ਬੱਸ ਸਟੈਂਡ ਦੇ ਵਿੱਚ ਲੋਕੇਸ਼ਨ ਹੈ ਜੀ।
ਸਾਧੂਗੜ੍ਹ ਬੱਸ ਸਟੈਂਡ ਦੇ ਕੋਲ ਜਮਾਂ ਜੀਟੀ ਰੋਡ ਦੇ ਉੱਤੇ ਆ। ਦੇਖੋ ਵੱਡਾ ਦਿੱਲੀ ਅੰਮ੍ਰਿਤਸਰ ਵਾਲਾ ਹਾਈਵੇ ਚੱਲ ਰਿਹਾ। ਅੱਛਾ, ਬਜਟ ਦੇਖੀਏ ਆਪਾਂ ਇਹਦੇ ਤੇ ਕਿੰਨਾ ਕੁ ਤੁਹਾਡਾ ਖਰਚਾ, ਜਣੀ ਸਾਰਾ ਟੋਟਲੀ ਵਿੱਚੇ ਰੰਗ ਰੂੰਗ ਤੇ,
ਵਿੱਚੇ ਰੰਗ, ਵਿੱਚੇ ਸਾਰਾ ਕੁਝ।
ਅੱਜ ਟਰੈਕਟਰ ਦਿਖਾਉਣਾ ਤੁਹਾਨੂੰ ਇੱਕ ਫੋਰਡ ਮੋਡੀਫਾਈ ਤੇ ਸਾਧੂਗੜ੍ਹ ਨਾ ਮਿਸਤਰੀ ਜੀ ਹੈ, ਚੰਨੀ ਮਿਸਤਰੀ। ਅਸਲ 'ਚ ਕੀ ਹੈ, ਸਾਡਾ ਨਾ ਬੜਾ ਪੁਰਾਣਾ ਰਿਲੇਸ਼ਨ ਹੈ, ਮੈਂ ਹਰੇਕ ਵੀਡੀਓ 'ਚ ਜ਼ਿਕਰ ਕਰਦਾ ਹੁੰਦਾ, ਜਿਹੜੀ ਵੀ ਟਰੈਕਟਰ ਦੇ ਮੋਡੀਫਿਕੇਸ਼ਨ ਦੀ ਵੀਡੀਓ ਪੈਂਦੀ ਹੁੰਦੀ ਹੈ। ਕੱਲਾ ਫੋਰਡ ਨਹੀਂ ਵੀ ਮਤਲਬ ਕੱਲਾ ਫੋਰਡ ਹੀ ਤਿਆਰ ਕਰਦੇ ਆ, ਟਰੈਕਟਰ ਮੋਡੀਫਾਈ ਵੀ ਕਰਦੇ ਆ, ਜਿਵੇਂ ਪਾਵਰ ਸਟੀਅਰਿੰਗ ਕਰਾਉਣਾ ਹੈ ਹਨਾ। ਚਲੋ ਖੈਰ ਉਹ ਤਾਂ ਆਪਾਂ ਗੱਲਾਂ ਬਾਤਾਂ ਵੀਡੀਓ ਦੇ ਵਿੱਚ ਕਰਦੇ ਰਹਾਂਗੇ। ਅੱਜ ਇੱਕ ਫੋਰਡ ਹਨਾ ਬੜਾ ਸੋਹਣਾ, ਇਹਦੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਵੀ ਕੀ ਕੀ ਖਰਚਾ ਹੋਇਆ। ਤੇ ਇਹ ਹੁਣ ਲੈ ਵਾਢੇ ਤੋਂ ਇਹ ਮੋਡੀਫਾਈ ਕਰਿਆ ਪੂਰਾ, ਪੂਰੀ ਗੱਲਬਾਤ ਕਰਾਉਂਦੇ। ਅੱਜ ਇਹਦੀ ਡਿਲੀਵਰੀ ਹੈ, ਮਤਲਬ ਨਵੇਂ ਟਰੈਕਟਰ ਜਿੰਨੇ ਹੀ ਚੋ ਹੈ ਹਨਾ ਪੂਰਾ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ, ਸਕਿਪ ਨਾ ਕਰਿਓ। ਤੇ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਪਹਿਲਾਂ ਵੀ ਕਿਹੜੇ ਪਿੰਡ ਟਰੈਕਟਰ ਜਾ ਰਿਹਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ,
ਪਹਿਲਾਂ ਤੁਹਾਨੂੰ ਮੁਬਾਰਕਾਂ ਜੀ ਬਹੁਤ ਬਹੁਤ।
ਮੁਬਾਰਕਾਂ ਜੀ ਤੁਹਾਨੂੰ ਵੀ ਬਹੁਤ ਬਹੁਤ।
ਮੈਂ ਨਵੇਂ ਟਰੈਕਟਰ ਜਿੰਨੇ ਚੋ ਹੋ ਜਾਂਦਾ ਹਨਾ।
ਪੂਰਾ ਪੂਰਾ ਜੀ, ਨਵੇਂ ਨਾਲ ਤਾਂ ਹੀ ਵੱਧ ਹੋ ਗਏ।
ਕਿਹੜੇ ਪਿੰਡ ਜਾ ਰਿਹਾ ਜੀ ਟਰੈਕਟਰ ਇਹ?
ਇਹ ਸਕਰੂਲਾਂ ਪਰ ਜਾ ਰਿਹਾ, ਕਢੂਏ ਦੇ ਲਾਗੇ ਜੀ,
ਕੜੂਆਂ ਇੱਧਰਲੀ ਮੋਹਾਲੀ ਸਾਈਡ ਨੂੰ ਆ ਜਾਂਦਾ।
ਮੋਹਾਲੀ ਸਾਈਡ ਤੇ। ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ। ਕਿੰਨੇ ਟਾਈਮ ਹੋ ਗਿਆ ਟਰੈਕਟਰ ਇੱਥੇ ਖੜਾ ਇਹਨੂੰ?
ਇੱਥੇ ਵੀਰ ਕੋਲ ਡੇਢ ਕੁ ਮਹੀਨੇ ਦਾ ਟਾਈਮ ਦਿੱਤਾ ਸੀ, ਅੱਧਾ ਕੁ ਮਹੀਨਾ ਫਾਲਤੂ ਹੀ ਲਾਤਾ ਬਾਈ ਨੇ।
ਇਹ ਨੇ ਚੰਨੀ ਮਿਸਤਰੀ ਜੀ। ਹੋਰ ਠੀਕ
ਹਾਂਜੀ,
ਹਾਂ ਯਾਰ, ਠੀਕ ਹੈ ਵੀਰ ਜੀ।
ਠਾਕ ਹੋ? ਇਹ ਪਹਿਲਾ ਤਜਰਬਾ ਆਪਣਾ ਜਿਵੇਂ ਮਤਲਬ ਪੇਂਟ ਪੂੰਟ ਦਾ?
ਨਾ ਪਹਿਲਾਂ ਦੋ, ਹਾਂ ਹਾਂ ਹਾਂ, ਪੇਂਟ ਪੂੰਟ ਬਾਈ ਜੀ ਤੋਂ ਕਰਾਇਆ ਆਪਣੇ ਨਾਲੇ ਨੇ।
ਹਾਂ,
ਫਤਿਹਗੜ੍ਹ ਸਾਹਿਬ ਤੋਂ ਪੇਂਟ ਕਰਾਇਆ ਜੀ
ਪੇਂਟ ਤਾਂ ਪਹਿਲੇ ਤਜਰਬਾ ਫਤਿਹਗੜ੍ਹ ਸਾਹਿਬ।
ਪੇਂਟ ਆਪਾਂ ਨੇ ਫਤਿਹਗੜ੍ਹ ਸਾਹਿਬ ਤੋਂ ਕਰਵਾਇਆ, ਬਾਕੀ ਕੰਮ
ਹਾਂ ਜੀ, ਹਾਂ ਕਰਾਇਆ, ਹਾਂ ਆਪਾਂ ਨੇ ਕੀਤਾ ਸਾਰੇ ਇਹਦਾ।
ਸਰ।
ਸ਼ੁਰੂ ਕਰੀਏ ਫਿਰ ਆਪਾਂ ਵੀ ਕਿੱਥੇ ਕਿੱਥੋਂ ਕੀ ਕੀ ਕਰਿਆ।
ਹਾਂ ਹਾਂ ਜੀ, ਕਰ ਲਓ ਸ਼ੁਰੂ।
ਅੱਛਾ, ਹੁਣ ਸਾਨੂੰ ਦੱਸੋ ਫਿਰ ਅੰਕਲ, ਤੁਹਾਨੂੰ ਪਹਿਲਾਂ ਕੰਮ ਦੱਸੋ ਵੀ ਕਿਵੇਂ ਲੱਗਿਆ।
ਕੰਮ ਵੀਰੇ ਬਹੁਤ ਵਧੀਆ, ਜਿੱਕਣਾ ਕਿਹਾ ਉਕਣਾ ਹੀ ਹੋਇਆ ਜੀ, ਪਰ ਤਸੱਲੀ ਵਾਲਾ ਕੰਮ ਹੋਇਆ ਜੀ, ਐਨ ਐਨ ਪੂਰਾ।
ਹਾਂ, ਪੂਰਾ ਨਜ਼ਾਰਾ ਆ ਗਿਆ।
ਨਾ ਤਾਂ ਨਾ ਪੈਸੇ ਤਾਂ ਵੱਧ ਨੂੰ ਕਿਹਾ ਤਾਂ ਪੈਸੇ ਚਾਹੇ ਵੱਧ ਲੈ ਲਈ, ਪਰ ਕੰਮ ਤਸੱਲੀ ਵਾਲਾ ਕਰਦੇ।
ਐਂ ਤਾਂ ਨਹੀਂ ਹੈ ਵੀ ਪੈਸੇ ਵੱਧ ਲੈ ਲਏ ਬੰਦੇ ਨੇ? ਵੀ ਕੰਮ ਵਧੀਆ ਕਰਦੇ।
ਹਾਂ ਜੀ ਹਾਂ,
ਨਹੀਂ ਸਹੀ ਗੱਲ ਹੈ। ਉਧਰ ਨੂੰ ਵੈਸੇ ਜ਼ਮੀਨਾਂ ਮੈਂ ਕਹਿੰਦਾ ਹੁਣ ਘਟ ਘਟ ਗਈਆਂ ਬਹੁਤ ਪਹਿਲਾਂ ਨਾਲ ਤੇ।
ਹੁਣ ਤਾਂ ਸਾਰੇ ਨਾਲ ਤੇ ਜੀ ਸ਼ੌਂਕ ਹੈ ਬਾਈ, ਇਹਨੇ ਵੀ ਸ਼ੌਂਕ ਦਾ ਹੀ ਕੰਮ ਕਰਨਾ, 2 ਕਿੱਲੇ ਆ, ਬਾਕੀ ਸਾਰੀ ਠੇਕੇ ਦੀ ਦਿੱਤੀ ਹੋਈ ਆ।
ਇਹ ਇਹ ਸ਼ੌਂਕ ਨੂੰ ਕਰਾਇਆ ਵਾ ਭਲਵਾਨੀ ਗੇੜੇ ਲਾਉਣੇ ਆ।
ਭਲਵਾਨੀ ਚੱਕਰ ਜਵਾਕਾਂ ਕਰਕੇ ਆ ਬਸ ਜੀ।
ਠੀਕ ਹੈ ਠੀਕ ਹੈ।
ਹਾਂਜੀ, ਇੱਥੇ ਹੀ ਆ ਜੀ, ਉਰੀ ਫਿਰਦੇ ਆ, ਉਹਨਾਂ ਨੂੰ ਬਾਅਦ ਚੋਂ ਕਰਾ ਦਿੰਦੇ ਆ ਜੀ।
ਨਿਆਣੇ ਗਏ ਵੀ ਹੁਣ ਕਿਤੇ ਹਨਾ? ਚਲੋ ਉਹਨਾਂ ਨਾਲ ਵੀ ਕਰਾਉਣੇ ਗੱਲਬਾਤ। ਅੱਛਾ, ਹੁਣ ਮੂਹਰੇ ਤੇ ਸ਼ੁਰੂ ਕਰਦੇ ਆਪਾਂ। ਆ ਵੀ ਅੱਜੇ ਪਏ ਆ ਇਹ
ਹਾਂ, ਇਹ ਵੀ ਹੁਣੇ ਪਾਏ ਨੇ ਅਸੀਂ।
ਹਾਂਜੀ, ਇਹ ਵੀ ਅੱਜੇ ਪਏ ਆ ਜੀ।
ਪਵਾ ਲਿਆਂਦੇ ਫਿਰ ਉੱਥੋਂ ਨਾਲ ਦੀ ਨਾਲ ਇਹ ਸਰਹੰਦ ਤੋਂ।
ਜਦੇ ਜੀ।
ਅੱਛਾ, ਕੀ ਚੇਂਜ ਕਰਿਆ ਜੀ ਫਰੰਟ 'ਚ?
ਪੂਰਾ ਫਰੰਟ ਸਾਰਾ ਚੇਂਜ ਹੋਇਆ ਇਹਦਾ ਹਿੱਸਾ ਹੀ।
ਹਾਂ,
ਹਾਂ, ਇਹ ਤਾਂ ਨਵੇਂ ਮਾਡਲ ਦਾ ਲਾਤਾ ਇਹਨੂੰ।
ਇਹ ਕਿਹੜੇ ਟਰੈਕਟਰ ਦਾ ਲਾਇਆ ਇਹਨੂੰ ਹਿੱਸਾ?
E20 ਆਉਂਦਾ ਇਸ ਟਾਈਮ ਉਹਦਾ ਲਾਇਆ।
T20 ਦਾ।
ਹਾਂ, T20 ਦਾ ਨਵੇਂ ਮਾਡਲ ਦਾ ਲਾਇਆ ਇਹਨੂੰ।
ਹਾਂਜੀ,
ਇਹ ਮੈਨੂੰ ਐਂ ਵੀ ਲੱਗੀ ਜਾਂਦਾ ਦੇਖਣ ਥੋੜਾ ਜਿਵੇਂ ਉੱਚਾ ਵੀ ਹੋ ਗਿਆ ਹੁੰਦਾ ਹਨਾ। ਹੈਗਾ
ਹੁਣ ਚ ਤਾਂ ਫਿਰ ਫਰਕ ਪੈ ਗਿਆ, ਪਿਛਲੇ ਟਾਇਰ ਇਹਦੇ ਉਹ ਨੇ ਨਵੇਂ।
ਉੱਚੇ ਟਾਇਰਾਂ ਕਰਕੇ ਆ ਵੀਰ ਹਲੇ ਜੀ, ਥੋੜ੍ਹਾ ਜਿਹਾ ਟਾਇਰ ਵੀ ਨਵੇਂ ਆ ਜੀ ਪਿਛਲੇ।
ਇਹਦੇ ਪਿਛਲੇ ਪੈਣਗੇ,
ਹਾਂ, ਪਿਛਲੇ ਪਾਵਾਂਗੇ ਨਾ।
ਹਾਂਜੀ, ਪਿਛਲੇ ਥੋੜ੍ਹੇ ਜਿਹੇ
ਪਿਛਲੇ ਪੈਣਗੇ,
ਹਾਂ, ਕਸੇ।
ਘਸੇ ਵੇ ਆ ਜੀ।
ਕਸੇ ਵੀ ਆ ਹਨਾ।
ਹਾਂਜੀ,
ਹਾਂ, ਨਾਲੇ ਦੀ।
ਕੁਝ ਥੋੜਾ ਜਿਹਾ ਖੜਾ ਵੀ ਪਿੱਛੇ ਨੂੰ ਢਲਾਣ ਜੀ
ਹਾਂ
ਉੱਚ ਪਿੱਛੇ ਤੇ
ਚ,
ਨਾ,
ਉੱਚ। ਹਾਂਜੀ ਹਾਂਜੀ,
ਢਲਾਣ ਜੀ ਚ ਖੜਾ ਹੈ। ਜੈਕ ਕੰਪਲੀਟ ਤੁਸੀਂ ਹੁਣ ਚਲਾ ਕੇ ਦੇਖਿਆ ਹੋਣਾ ਪਹਿਲਾਂ,
ਕੰਪਲੀਟ ਸਭ ਕੁਛ।
ਚਲਾਇਆ ਜੀ। ਹਾਂਜੀ, ਬੈਸਟ ਹੈ ਜੀ, ਐਨ ਫੁੱਲ ਆ ਵੀਰੇ, ਬਹੁਤ ਵਧੀਆ, ਠੀਕ ਹੈ ਜੀ।
ਕਟਾਈ ਕਟੂਈ ਫਰਕ ਵੀ ਜਿਵੇਂ ਦੂਆ ਟਰੈਕਟਰ ਵੱਧ ਮੁੜਦਾ, ਫਰਕ ਤਾਂ ਨਹੀਂ ਪਿਆ ਕੋਈ ਟਰੈਕਟਰ ਤੇ ਲੋਡ?
ਨਾ, ਹਾਂਜੀ, ਨਹੀਂ ਨਹੀਂ ਨਹੀਂ, ਉਹ ਨਹੀਂ ਹੈ ਜੀ, ਠੀਕ ਹੈ। ਟਰੈਕਟਰ ਤੇ ਕੋਈ ਲੋੜ ਨਹੀਂ ਹਾਲੇ ਤੱਕ ਤਾਂ ਲੱਗਦਾ, ਖੇਤ ਮਾ ਜਾ ਕੇ ਪਤਾ ਲੱਗੂ ਹੁਣ ਬਾਕੀ ਚਲਾਏ।
ਇਹਦੇ ਇੰਜਣ ਦਾ ਵੀ ਕਰਾਇਆ ਤੁਸੀਂ ਕੁਝ?
ਨਹੀਂ, ਇੰਜਣ ਦਾ ਕੁਝ ਨਹੀਂ ਕਰਾਇਆ, ਇੰਜਣ ਪੰਪ ਸਾਰਾ ਕੁਝ ਨਾਲ ਦਾ ਹੀ ਹੈ ਬਾਕੀ ਜੀ।
ਇੰਜਣ ਠੀਕ ਦਾ। ਫਿਰ ਮੈਂ ਕਹਿੰਦਾ ਚਲਾਈ ਘੱਟ ਹੋਈ ਵੀ ਹੈ ਤੁਹਾਡੇ ਟਰੈਕਟਰ ਦੀ ਹਨਾ।
ਚੱਲਿਆ ਵਾ ਪਹਿਲਿਆਂ 'ਚ ਜ਼ਿਆਦਾ ਚੱਲਿਆ ਵਾ ਸੀ, ਹੁਣ ਤਾਂ 5-7 ਸਾਲ ਤੋਂ ਖੜਾ ਹੀ ਹੈ ਜੀ।
ਇਹ ਕਿੰਨਾ ਕੁ ਮਾਡਲ ਹੈ ਤਕਰੀਬਨ?
ਇਹ 92 ਮਾਡਲ ਹੈ ਜੀ, 10ਵੇਂ ਮਹੀਨੇ ਦਾ ਜੀ।
1992। ਮੇਰੇ ਤੇ ਵੀ ਬੜਾ ਹੋਇਆ 2-3 ਸਾਲ ਫਿਰ, ਮੇਰੇ ਤੋਂ ਵੀ ਬੜਾ ਆਇਆ, ਜਵਾਨ ਫੇਰ ਹੋ ਗਿਆ।
ਹਾਂ, ਤੇ ਤੋਂ ਬੜਾ ਹੈਗਾ ਜਵਾਬ।
ਠੀਕ ਹੈ। ਅੱਛਾ, ਉਹ ਤੋਂ ਬਾਅਦ ਅੱਗੇ ਆ ਜਾਂਦੇ ਆਪਾਂ। ਇੱਥੇ ਮਤਲਬ ਮੀਟਰਾਂ ਕੋਲ ਸ਼ੁਰੂ ਕਰਦੀ ਹੈ ਹਨਾ। ਪੇਂਟ ਪੂੰਟ ਤਾਂ ਦਿਖਾਤਾ ਆਪਾਂ ਨੇ, ਬੜਾ ਸੋਹਣਾ ਹਨਾ ਪੇਂਟ ਹੋਇਆ ਵਾ।
ਹਾਂ ਮੈਂ ਹਾਂ ਜੀ, ਹਾਂ।
ਬਜਟ ਬੁਜਟ ਦੀ ਗੱਲ ਆਪਾਂ ਬਾਅਦ ਚ ਕਰਾਂਗੇ। ਅੱਛਾ, ਇੱਥੇ ਤੁਸੀਂ ਫਿਰ ਆਹ ਚੇਂਜ ਕਰਾਇਆ ਹਨਾ।
ਹਾਂ, ਵੀਲ ਚੇਂਜ ਕਰਤਾ, ਮੀਟਰ ਇਹਦੇ ਨਵੇਂ ਲਾਤੇ ਸਾਰੇ।
ਹਾਂ, ਆਹ ਸਟੀਅਰਿੰਗ ਪਹਿਲਾਂ ਦੂਆ ਲੱਗਿਆ ਹੋਇਆ ਤਾਂ ਹੁਣ ਦੂਆ ਲਾਤਾ।
ਹਾਂ, ਹੁਣ ਦੂਆ ਲਾਤਾ, ਕਹਿੰਦੇ ਵੀ ਵਧੀਆ ਲੱਗੂਗਾ।
ਹੈਡਲਾਈਟਾਂ ਵੀ ਮੈਨੂੰ ਲੱਗ ਰਿਹਾ ਵੀ ਹਨਾ ਇਹ ਵੀ ਚੇਂਜ ਹੋ ਗਈਆਂ,
ਚੇਂਜ ਕਰਾਤੀ ਜੀ ਨਵੀਂ। ਹਾਂਜੀ, ਨਵੀਆਂ 60 ਵਾਲੀਆਂ ਲਾਤੀਆਂ ਜੀ LED।
ਉਹ ਜਿਹਦੇ ਰਾਉਂਡ ਜਿਹਾ ਘੁੰਮਿਆ ਵਾ ਹੁੰਦਾ ਹਨਾ, ਜਿਵੇਂ ਆਹ ਆ ਗਈਆਂ ਪਿਛਲੀਆਂ ਵੀ ਆ ਗਈਆਂ।
ਹਾਂਜੀ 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 ਹਾਂਜੀ
ਅੱਛਾ, ਆ ਵੀ ਚੇਂਜ ਹੈ।
ਚੇਂਜ ਇਹ ਵੀ ਮਗਰਾਟ ਵੀ ਚੇਂਜ ਨਵੇਂ ਲਾਏ ਨੇ।
ਹਾਂਜੀ, ਇਹ ਵੀ ਨਵੇਂ ਸਰ ਪਵਾਤੇ ਸਾਰੇ ਜੀ।
ਅੱਛਾ, ਮਗਰਾੜ ਵੀ ਚੇਂਜ ਹੋ ਗਿਆ ਲੈ ਬਾਟੇ ਤੋਂ।
60 ਦੇ ਜੀ,
ਕਹਿੰਦੇ ਬ੍ਰੇਕਾਂ ਵਾਲਾ ਸਿਸਟਮ ਜਾਂ ਤੁਸੀਂ ਬਦਲੀ ਕਰਤਾ, ਉਹਦੇ 'ਚ ਕੀ ਕਰਤਾ?
ਬ੍ਰੇਕ ਵਾਲਾ ਉਹ ਵੀ ਨਵੇਂ ਮਾਡਲ ਤੇ ਲਾਏ, ਟਿਊਬਾਂ ਲਾਤੀਆਂ 60 ਵਾਲੀਆਂ
60 ਵਾਲੀਆਂ ਨਵੀਆਂ ਟਿਊਬਾਂ ਪਾਈਆਂ,
ਨਵੀਆਂ।
ਫਾਰਮ ਟਰੈਕ 60 ਦੀਆਂ, ਜਿਹੜਾ ਕਹਿੰਦੇ ਵੀ ਕੱਦੂ ਤੇ ਬਾਅਦ ਬ੍ਰੇਕਾਂ ਫੇਲ ਹੋ
ਫਾਰਮ ਟਰੈਕ 60 ਦੀਆਂ ਜੀ, ਪਟਿਆਲੇ।
ਹਾਂ, ਕੋਈ ਚੱਕਰ
ਹਾਂ, ਇਹ ਨਹੀਂ ਹੋਣਗੀਆਂ ਜੀ ਹੁਣ, ਨਹੀਂ ਹੋਣਗੀਆਂ ਜੀ।
ਗਈਆਂ ਫੋੜ ਦੀ, ਉਹ ਕੰਮ ਚੱਕਿਆ ਗਿਆ, ਇਹ ਨਹੀਂ ਹੋਣਗੀਆਂ ਵੀ ਜਾਣੀ ਚਾਹੇ ਆਪਾਂ ਕੱਦੂ ਕਰੀਏ ਜੋ ਮਰਜ਼ੀ ਕਰੀਏ।
ਜੋ ਮਰਜ਼ੀ।
ਹਾਂਜੀ,
ਅੱਛਾ, ਹੁਣ ਇਹਦੇ ਰੰਗ ਰੁੰਗ ਦੀ ਗਾਰੰਟੀ ਦੱਸੋ ਪਹਿਲਾਂ ਵੀ ਕਿੰਨੇ ਟਾਈਮ ਦੀ।
ਰੰਗ ਕਿਹਦੀ ਫਤਿਹਗੜ੍ਹ
ਗਰੰਟੀ ਹੈਗਾ ਵੀਰ, ਹੈਗਾ ਰੰਗ ਵਾਲਾ, ਪੁੱਛ ਲੈਂਦੇ ਆਪਣੇ ਕੋਲ ਹੈ।
ਪੇਂਟਰ ਸਾਹਿਬ ਕੋਲੇ ਆਪਣੇ?
ਹਾਂ, ਕੋਲੇ ਨੇ ਪੈਂਟਰ।
ਸਾਹਿਬ ਕੋਲ। ਹਾਂ,
ਪੇਂਟਰ ਸਾਹਿਬ ਆਜੋ ਮੜ ਜਾ। ਇਹ ਮਗਰਾੜ ਜਿਹੜੇ ਪੇਂਟ ਕਰੇ ਆ ਪਹਿਲਾਂ ਹੋਏ ਵੀ ਤੇ ਕਿ ਇਹ ਵੀ ਵਿੱਚ
ਇਹ ਤਾਂ ਪਹਿਲੇ, ਇਹ ਤਾਂ ਪਹਿਲੇ।
ਪਹਿਲੇ ਹੋਏ ਵੇ।
ਮਗਰਾੜ ਪਹਿਲੇ ਤੇ ਹਨਾ।
ਹਾਂਜੀ।
ਇਹਨੂੰ ਪੇਂਟ ਪੂੰਟ ਫਿਰ ਕਿੰਨੇ ਕੁ ਟਾਈਮ ਦੀ ਜਾਣੀ ਤੁਸੀਂ ਆਪਣੇ ਵੱਲੋਂ ਗਾਰੰਟੀ ਗਰੰਟੀ ਦਿੰਦੇ ਆ?
ਸਾਡੇ ਵੱਲੋਂ ਫੁੱਲ ਗਾਰੰਟੀ ਵੀਰ, ਬਾਕੀ ਸਾਂਭ ਪਰ ਵੀ ਡਿਪੈਂਡ ਹੈ ਜੋ ਵੀ।
ਸੰਭਾਲ ਤੇ ਹਨਾ।
ਟੂਕੇ ਦਾ ਪੇਂਟ ਲਾਇਆ ਜੀ,
2K paint ਕਰੇ।
2K ਦਾ ਪੇਂਟ ਹੈ ਸਿੰਪਲ।
ਇੰਜਣ ਤੇ ਵੀ ਉਹੀ ਹੋਇਆ 2K ਕਿ ਸ਼ੋ ਸ਼ੋ ਤੇ ਜ਼ਿਆਦਾ?
ਨਹੀਂ, ਸਾਰੀ ਪਰ ਉਹੀ ਹੈ ਟੋਟਲੀ।
ਟੋਟਲੀ ਠੀਕ ਹੈ।
ਟੋਟਲ ਟੂਕੇ ਦਾ ਜੀ। ਹਾਂਜੀ,
ਪਲੇਨ ਚ ਹੈ, ਇੱਕ ਮੈਟੈਲਿਕ ਵੀ ਆਉਂਦਾ, ਇਹ 'ਚ ਦਾਣੇ ਜੇ ਕਹਿ ਦਿੰਦੇ ਆ,
ਦਾਣੇਦਾਰ ਹੁੰਦਾ ਜੀ।
ਜਿਹਦੇ ਦਾਣੇ ਆ ਉਹ ਸਤਾਰੇ ਜਿਹੇ ਚਮਕਦੇ ਹੁੰਦੇ ਆ,
ਉਹ ਨਹੀਂ ਹੈਗਾ ਇਹ ਹਾਂ, ਇਹ ਪਲੇਨ 2K ਹੈ।
ਹਾਂਜੀ
ਇਹ ਪਲੇਨ 2K ਆ ਗਿਆ।
ਹਾਂ ਜੀ,
ਹਾਂ,
ਹਾਂਜੀ, ਜਿਹੜਾ ਓਰੀਜਨਲ ਪੇਂਟ ਉਹਨੂੰ ਆਉਂਦਾ ਜੀ।
ਓਰੀਜਨਲ ਆਉਂਦਾ ਇਹ।
ਉਹਨੂੰ ਆਉਂਦਾ। ਹਾਂ, ਠੀਕ ਹੈ ਠੀਕ ਹੈ।
ਹਾਂਜੀ,
ਇਹ ਸਰਹੰਦ ਬਈ ਆਪਣੀ ਕਿੱਥੇ ਗਏ ਸਰਹੰਦ?
ਆਪਣੀ ਵੀਰੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਆਪਾਂ ਚੰਡੀਗੜ੍ਹ ਰੋਡ ਤੇ ਜਾਂਦੇ ਹਾਂ, ਪੈਟਰੋਲ ਪੰਪ ਆਉਂਦਾ ਉਹਦੇ ਨਾਲ ਹੀ ਹੈ।
ਹਾਂ, ਅੱਛਾ, ਉਹਦੇ ਨਾਲ ਹੀ ਹੈ। ਠੀਕ ਹੈ ਠੀਕ ਹੈ। ਅੱਛਾ ਮਿਸਤਰੀ, ਹੋਰ ਇਹਦੇ ਚ ਕੀ ਚੇਂਜ ਕਰਿਆ ਪਿੱਛੇ?
ਪਿੱਛੇ ਵੇ ਟਿਊਬਾਂ ਹੋ ਗਈਆਂ ਚੇਂਜ, ਆ ਲਿੰਕਾਂ ਪਾਤੀਆਂ ਸੱਥ ਵਾਲੀਆਂ।
ਨਾ ਜਿਹੜੀਆਂ ਪਹਿਲੀਆਂ ਟਿਊਬਾਂ ਤੀਆਂ ਫਿਰ ਉਹਨਾਂ ਦਾ ਕਿਆ ਕਰਿਆ?
ਉਹ ਤਾਂ ਕਬਾੜ 'ਚ ਜਾਂਦੀਆਂ, ਤੋਲ ਕੇ ਦੇ ਦੋ ਚਾਹੇ।
ਉਹ ਵਿੱਚ
ਉਹ ਸਕ੍ਰੈਪ 'ਚ ਗਈ।
ਹਾਂ, ਸਕ੍ਰੈਪ ਹੁੰਦੀ ਆ ਤਾਂ।
ਇਹ ਫਿਰ ਕਿੱਥੋਂ ਲੈ ਕੇ ਆਏ ਤੁਸੀਂ?
ਇਹ ਅਸੀਂ ਪਟਿਆਲੇ ਤੋਂ।
ਅੱਛਾ, ਪਟਿਆਲੇ ਤੋਂ ਮਾਰਾ ਸੌਦਾ ਫਿਰ ਇਹ।
ਹੂੰ ਹੂੰ।
ਠੀਕ ਹੈ, ਉਹ ਚੇਂਜ ਹੋ ਗਏ ਡਰਮ, ਮਤਲਬ ਆ ਐਕਸਲ ਟਿਊਬਾਂ ਸਾਰੀਆਂ ਚੇਂਜ ਹੋ ਗਈਆਂ ਹਨਾ?
ਡਰਮ ਹੋ ਗਿਆ। ਸਾਰੇ ਚੇਂਜ ਹੋ ਗਏ, ਹਾਂ ਹਾਂ।
ਐਕਸਲ ਵੀ ਫਿਰ ਨਵੇਂ ਪਏ ਹੋਣੇ।
ਨਵੇਂ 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 ਉਹਦੇ ਤੇ ਉਹਦੇ ਵਿੱਚ।
ਉਹਦਾ ਜਿਹੜਾ ਪੁਰਾਣਾ ਸਮਾਨ ਵਿੱਚ ਉਹਦਾ ਪੈ ਗਿਆ ਕੁਛ ਵਿੱਚ, ਕੁਛ ਆਇਆ?
ਨਹੀਂ, ਉਹਦਾ ਵਿੱਚ ਕੁਛ ਨਹੀਂ ਪੈਂਦਾ ਇਹਦਾ।
ਉਹ ਸਾਰੇ ਹੀ ਗਿਆ।
ਹਾਂ, ਨਾ ਤਾਂ ਬੋਲਟ ਕਸੇ ਜਾਂਦੇ ਨੇ ਮਾੜੇ ਮੋਟੇ, ਲਿੰਕਾਂ ਵੀ ਨਵੀਆਂ ਪਾ ਦੇ।
ਆ ਲਿੰਕਾਂ ਵੀ ਨਵੀਆਂ, ਜਣੀ ਇੰਜਣ ਉਂਜਣ ਕਨੀ ਧਿਆਨ ਹੋ ਗਿਆ ਕੰਮ।
ਹਾਂ, ਇੰਜਨ ਮੁੰਡਾ ਓਕੇ ਹੋ ਗਿਆ।
ਇਹ ਜਿਹੜਾ ਹਿੱਸਾ ਉਸਾ ਲੈ ਕੇ ਆਉਂਦੇ ਆ, ਇਹਦੇ ਵਿੱਚ ਤਕਰੀਬਨ ਤੁਹਾਡਾ ਪੁਰਾਣਾ ਕਟਾ ਕੇ ਕਿੰਨਾ ਕੁ ਬਜਟ ਪੈ ਗਿਆ ਉਹ?
ਇਹ ਵੀ 40,000 ਤੋਂ ਸਟਾਰਟ ਨੇ ਟਿਊਬਾਂ, ਜਿਹੇ ਜਿਹਾ ਆਪਣਾ ਬਚਤ ਅਗਲੇ ਦਾ ਉਹੀ ਨੇ ਟਿਊਬਾਂ ਲੱਗ ਜਾਂਦੀਆਂ ਨੇ।
ਹਾਂ ਹਾਂ,
ਜੇ ਤੇਲ ਵਾਲੇ ਨੂੰ ਤਾਂ ਮਹਿੰਗੀਆਂ ਲੱਗ ਜਾਂਦੀਆਂ ਨੇ।
ਅੱਛਾ।
ਹਾਂ, ਜਿਹੜਾ ਆਪਣਾ ਬਚਤ ਆ, ਮਤਲਬ 18-20 ਹਜ਼ਾਰ ਦੀਆਂ ਵਧੀਆ ਦੇਖਣਾ ਮਿਲ ਜਾਂਦੀਆਂ ਨੇ।
ਹੂੰ।
ਉਹ ਤੋਂ ਗਾਹਾਂ ਜਿਹੜਾ ਜਿਹਾ ਮਰਜ਼ੀ ਅਗਲੇ ਦਾ ਕਹਿੰਦੇ, ਇਦੋਂ ਉੱਚੀ ਮਾਡਲ ਦੇ ਨੂੰ ਦਾ ਫਰਕ ਇੱਥੇ ਸਪੋਰਟਾਂ ਆ ਗਈਆਂ।
ਜੇ ਜਿਹੜਾ ਨਹੀਂ, ਮੈਂ ਇੱਕ ਮਿੰਟ ਉਹ ਵੀ ਤੁਹਾਨੂੰ ਪੁੱਛੂੰਗਾ, ਜਿਹੜਾ ਫਾਰਮ ਟਰੈਕ 60 ਤੇ T20 ਚ ਕੀ ਫਰਕ ਹੈ?
ਤੇ ਤਵੰਤੇ ਦਾ ਹਿੱਸਾ ਫਰਕ ਆ।
ਅੱਛਾ।
ਹਾਂ, ਉਹਦਾ ਫਰਕ ਆ, ਉਹਦੇ ਇੱਥੇ ਆ ਗਈਆਂ ਟਿਊਬਾਂ ਆਪਣੇ ਬ੍ਰੇਕਾਂ ਇਹਦੇ ਇੱਥੇ ਸਾਈਡ ਤੇ ਨੇ ਉਹਨਾਂ ਦਾ।
ਹੂੰ। ਇਹਦੇ ਸਾਈਡ ਤੇ ਗਈਆਂ, ਉਹ ਪਲੈਂਟਰੀ ਡਰਾਈਵ ਆ ਗਿਆ ਹਨਾ, ਜਿਵੇਂ ਆ ਜੌਂਡੀਅਰ ਦਾ ਆਇਆ।
ਹਾਂ ਹਾਂ, ਆ ਟਰੈਕ ਨਹੀਂ ਰਿਹਾ। ਹਾਂ, ਜੌਂਡੀਅਰ ਦਾ ਆ ਗਿਆ ਆਪਣਾ। ਉਹ ਫਿਰ ਸਾਰਾ ਬਦਲਣਾ, ਫਿਰ ਖਰਚਾ ਜ਼ਿਆਦਾ ਹੁੰਦਾ, ਫਿਰ ਫਾਇਦਾ ਕੋਈ ਨਹੀਂ ਇੰਨਾ ਕਰਕੇ।
ਠੀਕ ਹੈ, ਜਿਹੜਾ ਹਾਂ ਗੱਲ ਇਹ ਵੀ ਤੁਹਾਡੀ ਸਿਆਣੀ ਹੈ।
ਹਾਂ,
ਮਗਰਾਡਾਂ ਦੀ ਫਿਟਿੰਗ ਉਹ ਓਰੀਜਨਲ ਆ ਗਈ, ਇਹ ਵੀ T20 ਵਾਲੇ ਮਗਰਾੜ ਆ ਹਨਾ।
ਓਰੀਜਨਲ ਨੇ ਮਗਰਾਟ ਇਹ 20 ਦਾ ਮਗਰਾਟ।
ਠੀਕ ਹੈ, ਠੀਕ ਹੈ, ਇਹ ਫਰਕ ਸੀ ਉਹਦਾ। ਅੱਛਾ, ਹੁਣ ਪਿਛਲੇ ਟਾਇਰ ਇਹਦੇ ਚੇਂਜ ਹੋਣੇ ਹੈ ਜੀ?
ਹਾਂ, ਚੇਂਜ ਹੋਣੇ ਤਾਂ ਦੇਸੀ ਨੇ ਪਾਉਣਗੇ ਹਲੇ ਚੇਂਜ, ਇਹ ਤਾਂ ਨਵੇਂ ਪਾਉਣੇ ਨੇ ਕਹਿੰਦੇ,
ਪਿਛਲੇ ਟਾਇਰ ਚੇਂਜ ਹੋਊਗਾ ਜੀ।
ਅੱਛਾ, ਇਹ ਹੁਣ ਨਵੇਂ ਪੈਣੇ ਆ।
ਨਵੇਂ ਪਾਉਣੇ
ਮੈਨੂੰ ਅਧੂਰਾ ਜਿਹਾ ਲੱਗੀ ਜਾਂਦਾ ਹਲੇ, ਫਿਰ ਛਤਰੀ ਛੁਤਰੀ ਨੀ ਲਵਾਈ ਇਹਦੇ ਪਰ?
ਛਤਰੀ ਤੇ ਹੁੱਡ ਹੁੱਡ ਰਹਿੰਦੀ ਹੈ ਜੀ, ਹੁੱਡ ਹੁੱਡ ਤੇ ਬੰਪਰ ਇੱਕ 5-4 ਦਿਨ ਚ ਲੱਗ ਜੂਗਾ ਜੀ ਇਹ।
ਇਹ ਲਵਾਉਣਾ।
5-4 ਦਿਨ ਚਲਾ ਜੂ।
ਹਾਂ, ਇਹ ਕਰਾਲੀ ਤੋਂ ਜੀ ਬਿੱਟੂ ਮਕੈਨਿਕ ਤੋਂ ਲਵਾਵਾਂਗੇ।
ਆ ਗੱਲ ਕਰਦੇ ਤੇ ਅਸੀਂ ਬੈਠੇ ਆਹੀ ਗੱਲਾਂ ਕਰ ਰਹੇ ਤੇ ਇਹ ਕਹਿੰਦੇ ਵੀ ਛਤਰੀ ਤੇ ਬੈਂਫਰ ਹੈਗਾ। ਮੈਂ ਗੱਲ ਛਤਰੀ ਬੈਂਫਰ ਤੇ ਨਹੀਂ ਖੜਨੀ ਹਲੇ, ਡੈਕ ਵੀ ਲੱਗਣਾ ਇਹਦੇ,
ਫਿਰ ਡੈਕ ਵੀ ਲੱਗਣਾ ਹਾਂ।
ਹਾਂ, ਡੈਕ ਵੀ ਨਾਲੇ ਚੱਲਣਾ ਜੀ।
ਹਲੇ ਡੈਕ ਵੀ ਲੱਗੂਗਾ ਇਹਦੇ ਪਰ ਹਨਾ। ਤੇ ਬਾਕੀ ਹੁਣ ਇਹਦਾ ਕਿੰਨਾ ਕੁ ਕੰਮ ਰਹਿ ਗਿਆ ਹੋਰ?
ਕੰਮ ਦਾ ਅੰਚ ਦੀ ਤਿਆਰ ਆ ਪੂਰੇ ਦੇ ਦੇਣਾ।
ਅੱਜ ਹੁਣ ਡਿਲੀਵਰੀ ਹੈ ਇਹਦੀ, ਅੱਜ ਚਾਬੀਆਂ ਫੜਾ ਦੇਣੀ ਹੈ।
ਹਾਂ, ਡਿਲੀਵਰੀ ਆ ਬਾਈ। ਹਾਂ, ਫੜਾ ਦੇਣੇ। ਹਾਂ
ਖਾਸੇ ਟਾਈਮ ਤੋਂ ਤੁਹਾਡੇ ਕੋਲ ਹੈ,
ਹਾਂ, ਹੋ ਗਿਆ ਸਾਨੂੰ ਡੇਢ ਮਹੀਨਾ ਹੋ ਚੱਲਿਆ।
1.5 ਮਹੀਨਾ ਹੋ ਗਿਆ।
ਹੂੰ।
ਆਪਾਂ ਇਹਦੀ ਵੀਡੀਓ ਪਾਈ ਤੀ ਪਹਿਲਾਂ ਵੀ, ਜੋ ਮਤਲਬ ਕਲਰ ਦੀ ਹੈ ਨਾ ਫਿਨਿਸ਼ਿੰਗ ਇਹ ਵੀ ਪੂਰੀ ਹੈ।
ਹਾਂ, ਪਾਈ ਤੀ ਪਹਿਲਾਂ ਆਪਾਂ ਨੇ ਖੋਲੇ ਦੀ।
ਵੀਰ ਕਹਿੰਦਾ ਵੀ ਟੂਕੇ ਦਾ ਆਪਾਂ ਨੇ ਵਧੀਆ ਪੇਂਟ ਕਰਿਆ, ਵੀ ਜ਼ਿੰਮੇਵਾਰੀ ਨਾਲ ਕੰਮ ਕਰਿਆ ਆਪਾਂ ਨੇ ਹਨਾ। ਤੇ ਬਾਕੀ ਸੰਭਾਲ ਵੀ ਬਾਬਾ ਜੀ ਉਹਨੇ ਕਹਿੰਦੇ ਫੁੱਲ ਰੱਖਣੀ ਅਸੀਂ ਨੇ। ਤੇ ਆਹ ਮੀਟਰ ਮੂਟਰ, ਆਹ ਜਿਹੜਾ ਤੇਲ ਵਾਲਾ ਮੀਟਰ ਪਹਿਲਾਂ ਵੀ ਆਉਂਦਾ ਸੀ ਇਹ, ਜਾਂ
ਨਹੀਂ, ਇਹ ਲਾਇਆ ਅੰਚਲੀ ਨਵਾਂ ਲਾਇਆ।
ਸਪੈਸ਼ਲ ਲਾਇਆ ਜੀ ਇਹ।
ਹਾਂ,
ਇਹਦੀ ਸ਼ੋਅ ਉਹੀ ਰੱਖੀ ਹੈ ਪਹਿਲਾਂ ਵਾਲੀ?
ਸ਼ੋਅ ਪਹਿਲਾਂ ਵਾਲੀ ਹੋਈ।
ਮੈਂ ਵੀ ਕਮਾਲ ਆ ਵੈਸੇ ਕੋਈ ਡੈਂਟ।
ਟੈਂਕੀ ਵੀ ਚੇਂਜ ਕਰਤੀ ਹੈ ਜੀ, ਡੀਜ਼ਲ ਟੈਂਕ ਜੀ।
ਅੱਛਾ, ਡੀਜ਼ਲ ਟੈਂਕੀ ਚੇਂਜ ਹੋ ਗਈ। ਇਹਦੇ ਪਰ ਡੈਂਟ ਡੁੰਟ ਕੋਈ ਨਹੀਂ ਤਾਂ ਪਹਿਲਾਂ ਵੀ?
ਨਹੀਂ ਨਹੀਂ, ਕੋਈ ਨਹੀਂ, ਸਾਫ ਤੇ ਜੋ ਕਿਤੇ ਡੈਂਟ ਨਹੀਂ ਹੈਗਾ ਤੇ
ਕੋਈ ਨਹੀਂ ਤਾਂ ਕੁਛ ਨਹੀਂ ਤਾਂ।
ਅੱਛਾ, ਸੰਭਾਲ ਚ ਤਾਂ ਪੂਰਾ ਕੰਮ।
ਓਰੀਜਨਲ।
ਠੀਕ ਹੈ। ਤੇ ਬਾਕੀ ਛੋਟੇ ਮੋਟੇ ਕੰਮ ਕੁੰਮ ਜੇ ਰਹਿ ਗਏ ਹਲੇ, ਵਾਇਰਿੰਗ ਹੋਣ ਨੂੰ ਰਹਿੰਦੀ ਹੈ। ਲਾਈਟਾਂ ਲੂਟਾਂ ਹਲੇ ਚਾਲੂ ਕੁਛ ਨਹੀਂ ਕਰੀਆਂ ਹਨਾ?
ਨਹੀਂ ਕਰਿਆ।
ਠੀਕ ਹੈ, ਅੱਜ ਇਹਦੀ ਡਿਲੀਵਰੀ ਹੋਣੀ ਹੈ। ਲਾਈਟਾਂ ਲੂਟਾਂ ਤਾਂ ਹੁਣ ਬਲਦੀਆਂ ਕਰਨੀਆਂ ਨੇ, ਵੈਸੇ ਸ਼ਾਮ ਹੋ ਜਾਣੀ ਜਾਂਦੇ ਜਾਂਦਿਆਂ ਨੂੰ। ਤੇ ਬੈਂਪਰ ਰਹਿ ਗਿਆ, ਛਤਰੀ ਰਹਿ ਗਈ ਹਨਾ, ਜਿਹੜੀ ਉਹ ਅੰਕਲ ਜੀ ਨੇ ਆਪ ਲਵਾ ਲੈਣੀ ਹੈ।
ਤੇ ਬਾਕੀ ਕੋਈ ਵੀ ਤੁਸੀਂ ਟਰੈਕਟਰ ਬਾਰੇ ਐਂ ਦੱਸੋ, ਹੁਣ ਇਕੱਲਾ ਫੋਰਡ ਹੀ ਕਰਦੇ ਨੇ?
ਜਿਹੜਾ ਮਰਜ਼ੀ ਹੋਵੇ।
ਕੋਈ ਵੀ ਟਰੈਕਟਰ ਹੋਇਆ?
ਹਾਂ, ਕੋਈ ਵੀ ਹੋਵੇ।
ਪੂਰਾ ਐਨ ਤਸੱਲੀ ਨਾਲ?
ਹਾਂ, ਪੂਰਾ ਤਸੱਲੀ ਨਾਲ।
ਟਰੈਕਟਰ ਦਾ ਕੋਈ ਵੀ ਕੰਮ ਕਰਦੇ ਹੋ ਜਾਂ ਇਕੱਲਾ ਮਤਲਬ ਪਾਵਰ ਸਟੀਅਰਿੰਗ ਜਾਂ ਇੰਜਣ ਉਂਜਣ ਦਾ?
ਨਾ, ਸਾਰੇ ਹੀ ਕੰਮ ਕਰਦੇ ਆ ਚਲੀ ਇੰਜਨ ਜੋ ਵੀ ਹੋਵੇ ਕੰਮ।
ਠੀਕ ਹੈ।
ਹਾਂ।
ਅੰਕਲ, ਕੰਮ ਠੀਕ ਲੱਗਿਆ?
ਕੰਮ ਬਹੁਤ ਵਧੀਆ ਕਰਿਆ ਜੀ ਮੁੰਡੇ ਨੇ, ਖੁਸ਼ ਕਰਤਾ ਰੂਹ ਖੁਸ਼।
ਕੋਈ ਤੰਗੀ ਪਰੇਸ਼ਾਨੀ?
ਨਹੀਂ ਜੀ ਨਹੀਂ, ਕੋਈ ਤੰਗੀ ਪਰੇਸ਼ਾਨੀ ਨਹੀਂ ਜੀ।
ਹਾਂ, ਅੱਛਾ, ਹੁਣ ਜਿਹੜੇ ਵੀਡੀਓ ਦੇਖ ਰਹੇ ਇਹਨਾਂ ਨੂੰ ਕੀ ਕਹੋਗੇ ਹੁਣ ਤੁਸੀਂ?
ਵੀਡੀਓ ਦੇਖਣ ਨੂੰ ਕਹੂੰਗਾ ਵੀ ਜਿਹਦੇ ਬਾਈ ਨੇ ਵੀ ਨਵਾਂ ਟਰੈਕਟਰ ਤਿਆਰ ਕਰਾਉਣਾ ਹੈ, ਚੰਨੀ ਬਾਈ ਨੂੰ ਮੌਕਾ ਦਿਓ।
ਹਾਂਜੀ, ਜ਼ਰੂਰ।
ਹਾਂਜੀ
ਲੋਕੇਸ਼ਨ ਵੀ ਸਿੱਧੀ ਸਾਦੀ ਹੈ, ਸੌਖਾ ਹੈ ਨਾ ਨਾਲੇ ਜੀਟੀ ਰੋਡ ਪਰ,
ਹਾਂਜੀ, ਸਾਧੂਗੜ੍ਹ ਬੱਸ ਸਟੈਂਡ ਦੇ ਵਿੱਚ ਲੋਕੇਸ਼ਨ ਹੈ ਜੀ ਬਸ।
ਸਾਧੂਗੜ੍ਹ ਬੱਸ ਸਟੈਂਡ ਦੇ ਕੋਲ ਜਮਾਂ ਜੀਟੀ ਰੋਡ ਦੇ ਉੱਤੇ ਆ। ਦੇਖੋ, ਵੱਡਾ ਦਿੱਲੀ ਅੰਮ੍ਰਿਤਸਰ ਵਾਲਾ ਹਾਈਵੇ ਚੱਲ ਰਿਹਾ। ਆਪਣਾ ਨੰਬਰ ਬੋਲ ਦਿਓ ਇੱਕ ਵਾਰ।
ਨੰਬਰ 94 635 45549 ਜੀ।
ਹਾਂਜੀ, 94635 45549 ਹਨਾ।
45549।
ਤੇ ਸੰਪਰਕ ਵੀ ਛੋਟੇ ਜਵਾਨ ਨਾਲ ਗੱਲਬਾਤ ਕਰਦੇ ਹਾਂ। ਹਾਂ, ਫਿਰ ਕਿਹੜੀ ਕਲਾਸ 'ਚ ਹੋ ਗਿਆ?
Second year.
Second 'ਚ।
ਹਾਂਜੀ।
ਫਿਰ ਅੱਜ ਟਰੈਕਟਰ ਦੀ ਫਿਰ ਪਾਰਟੀ ਹੁਣ।
ਫਿਰ ਕਰਾਂਗੇ ਜੀ।
ਤੂੰ ਪਹਿਲਾਂ ਮੁੱਕਰ ਗਿਆ ਤਾਂ। ਇਹ ਕਿਹਦਾ ਟਰੈਕਟਰ ਹੁਣ ਪਹਿਲਾਂ ਐਂ ਦੱਸ।
ਤਾਊ ਜੀ ਦਾ।
ਤਾਊ ਜੀ ਦਾ। ਫਿਰ ਅੱਜ ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ।
ਪੂਰੀ ਨਵਾਂ ਟਰੈਕਟਰ ਚੱਲਿਆ ਹਨਾ। ਤੇ ਹੁਣ ਫਿਰ ਚਲਾ ਕੇ ਕੌਣ ਲਿਆਊਗਾ?
ਭਰਾ।
ਭਰਾ ਲਿਆਊਗਾ। ਹੁਣ ਸਾਨੂੰ ਨਹੀਂ ਦਵਾਉਂਦਾ ਗੇੜਾ ਗੂੜਾ ਅੱਜ?
ਉਹ ਤੁਸੀਂ ਲੈ ਲਓ।
ਹਲੇ ਸਕੂਲ 'ਚ ਪੜ੍ਹਦੇ ਹੋ ਸਾਰੇ?
ਹਾਂਜੀ।
ਇਹ ਤਿਆਰ ਕਰਾਉਣ ਦਾ ਤੁਹਾਡੇ ਹੀ ਪ੍ਰੋਗਰਾਮ ਤੱਕ ਫਾਦਰ ਸਾਹਿਬ ਉਹਨਾਂ ਤੋਂ ਤੁਹਾਡਿਆਂ ਦਾ?
ਸਾਡਾ ਹੀ ਸੀਗਾ ਆਈਡੀਆ, ਸਾਡਾ ਸੀਗਾ। ਫਿਰ ਪਾਪਾ ਕਹਿੰਦੇ ਚਲੋ ਕਰਾ ਹੀ ਲੈਂਦੇ ਹਾਂ ਜੀ।
ਹਾਂ, ਫਿਰ ਹੁਣ ਚਲਾਉਣਾ ਵੀ ਹੈ ਕਿਤੇ, ਹੁਣ ਆਈਡੀਆ ਨਾ ਦੇਈ ਜਾਇਓ ਹੁਣ।
ਨਾ ਨਾ ਜੀ, ਚਲਾਉਂਗੇ।
ਚਲਾ ਕੇ ਪੂਰਾ ਕੰਮ ਵੀ ਕਰਨਾ ਹਨਾ।
ਹਾਂਜੀ ਹਾਂਜੀ, ਲੈ ਕੇ ਜਾਉਂਗੇ ਜੀ।
ਵਧੀਆ ਲੱਗਿਆ ਕੰਮ?
ਹਾਂਜੀ, ਉਹ ਟੋਟਲੀ ਵਧੀਆ ਸੀਗਾ ਜੀ।
ਵਧੀਆ ਲੱਗਿਆ ਹਨਾ।
ਹਾਂਜੀ।
ਗੇੜੇ ਤੁਹਾਡੇ ਕਾਫੀ ਲੱਗੇ, ਆਪ ਪਿਛਲੀ ਵਾਰ ਵੀ ਮਿਲੇ ਤੇ ਹਨਾ।
ਹਾਂਜੀ, ਗੇੜੇ ਵਾਧੂ ਹੈਗੇ ਜੀ। ਹਾਂਜੀ।
ਜੋ ਜੋ ਕੰਮ ਹੋਇਆ ਪੂਰਾ ਠੀਕ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਅੱਜ ਸਟੀਅਰਿੰਗ ਦੇਖਿਆ, ਤੁਹਾਡੀ ਡਿਮਾਂਡ ਤੇ ਸਟੀਅਰਿੰਗ ਵੀ ਚੇਂਜ ਹੋ ਗਿਆ ਹੈ ਨਾ।
ਓਕੇ। ਹਾਂਜੀ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ ਕੁਛ ਨਹੀਂ ਹੋਰ ਤਾਂ।
ਵਧੀਆ ਕੰਮ ਹੈ ਜਣੀ?
ਓਕੇ ਹੈ ਜੀ, ਡਨ ਹੈ ਸਾਰਾ।
ਠੀਕ ਹੈ, ਠੀਕ ਹੈ, ਸ਼ੁਕਰੀਆ। ਅੱਛਾ, ਬਜਟ ਦੇਖੀਏ ਆਪਾਂ ਇਹਦੇ ਤੇ ਕਿੰਨਾ ਕੁ ਤੁਹਾਡਾ ਖਰਚਾ ਜਣੀ ਸਾਰਾ ਟੋਟਲੀ ਵਿੱਚੇ ਰੰਗ ਰੂੰਗ ਤੇ
ਵਿੱਚੇ ਰੰਗ ਵਿੱਚੇ ਸਾਰਾ ਕੁਝ 2.25 ਲੱਖ ਦੇ ਕਰੀਬ ਆ ਗਿਆ ਜੀ, ਇਹਦੇ ਪਰੋਂ ਖਰਚਾ ਆ ਗਿਆ ਜੀ।
ਖਰਚਾ ਆ ਗਿਆ ਵਿੱਚੇ ਸਮਾਨ
ਬਾਕੀ ਲੱਗ ਵੀ ਰਿਹਾ ਜੀ ਸਾਰਾ ਸਮਾਨ ਸੋ ਟੋਟਲੀ ਹੁਣ ਤੱਕ ਲਮਸਮ।
50,000 ਮੰਨੋ ਹੋਰ ਲੱਗੂਗਾ ਹਾਲੇ।
ਹਾਂ, 40 40 45 ਹਜ਼ਾਰ 50 ਦੇ ਲਗਭਗ ਹੋਰ ਲੱਗ ਜਾਣਾ ਜੀ।
ਛਤਰੀ, ਬੈਂਪਰ,
ਲਾਈਟਾਂ ਲੂਟਾਂ, ਹਾਂਜੀ, ਬੰਪਰ ਤੇ ਛਤਰੀ, ਡੈਕ।
ਡੈਕ ਡੁੱਕ ਲਾ ਕੇ ਜਾਣੀ ਵਿੱਚੇ ਹਨਾ, ਜਣੀ 2.25 2.5 ਦਾ ਮੰਨ ਕੇ ਚਲੋ।
ਹਾਂਜੀ ਹਾਂਜੀ ਹਾਂਜੀ, ਢਾਈ, ਹਾਂਜੀ, ਢਾਈ ਦੇ ਕਰੀਬ ਕਰੀਬ ਪੈ ਜਾਣਾ ਜੀ ਇਹ।
ਜਣੀ ਆਪਾਂ ਕਹੀਏ ਟਰੈਕਟਰ ਦਾ ਮੁੱਲ ਪੈ ਗਿਆ ਇਹਦਾ ਹਨਾ,
ਹੁਣ ਅੱਗੇ ਨਾਲ ਤਾਂ ਇਹਦੀ ਕੀਮਤ ਵੀ ਵੱਧ ਗਈ ਯਾਰ, ਜਵਾਨੀ ਵੀ ਆ ਗਈ ਜਿੱਕਣ ਕਹਿੰਦੇ।
ਵੱਧ ਗਈ, ਜਵਾਨੀ ਵੀ ਹੈਗੀ, ਗੱਲ ਸਹੀ ਹੈ।
ਹਾਂਜੀ,
ਨਹੀਂ, ਦੂਏ ਲੋਟ ਮਾਡਲ ਦੇ ਹਿਸਾਬ ਨਾਲ ਜੇ ਆਪਾਂ ਦੇਖੀਏ ਆਉਣਾ ਕੁਛ ਨਹੀਂ ਤਾਂ ਨਾ ਦੇਣਾ ਤਾਂ ਇਹਦਾ ਬੰਦੇ ਨੇ ਕਿਸੇ ਨੇ ਕੁਛ।
ਫਿਰ ਇਹ ਕੁਛ ਨਹੀਂ ਦਾ। ਹਾਂਜੀ, ਬਸ
ਅੱਛਾ, ਹੁਣ ਆਇਆ ਵੀ ਇਹਦਾ ਘਰੇ ਖੜੇ ਦਾ ਹੁਣ ਨਵਿਆਂ ਨਾਲੋਂ ਵੱਧ ਰੋਬ ਹੋ ਗਿਆ ਹਨਾ, ਵੀ ਟੌਰ ਬਣ ਗਈ ਇੰਨੇ ਚ।
ਤਾਂ ਹਾਂ, ਟੌਰ ਆਈ ਇਹਦਾ ਅੰਦਰ ਖੜੇ ਦਾ। ਹਾਂਜੀ,
ਤੇ ਲਓ ਜੀ, ਕਰਾਓ ਮੂੰਹ ਮਿੱਠਾ ਇੱਕ ਵਾਰ ਤੇ ਸ਼ਗਨ ਵਿਆਹ ਨਾਲ ਹੁਣ ਲੱਗੇ ਡਿਲੀਵਰੀ ਕਰਨ।
ਚਲ ਕਰੋ ਸ਼ੁਰੂ।
ਤੇ ਬਾਕੀ ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ।
ਬਹੁਤ ਬਹੁਤ ਤੁਹਾਨੂੰ ਬਹੁਤ ਬਹੁਤ ਮੁਬਾਰਕ ਜੀ। ਆਇਆ ਉਰੇ ਆ ਜਾ ਤੂੰ ਆ।
ਟੇਕੋ ਮੱਥਾ।
ਲਓ ਜੀ।
ਮੈਂ
ਇਹ ਸਾਰਾ ਸਿਹਰਾ ਚੰਨੀ ਨੂੰ ਹੀ ਜਾਂਦਾ ਜੀ ਇਹਦਾ।
ਬਿਲਕੁਲ ਨਹੀਂ, ਬਹੁਤ ਮਿਹਨਤੀ ਹੈ ਜੀ,
ਹਾਂਜੀ ਹਾਂਜੀ
ਕੋਈ ਗੱਲ
ਬੜੀ ਮਿਹਨਤ ਕਰਦੇ ਆ, ਇਕੱਲੇ ਉਹ ਲੱਗੇ ਰਹਿੰਦੇ ਆ।
ਲੈ ਲਓ।
ਬਹੁਤ ਪੁਰਾਣਾ ਬਾਈ, ਪਹਿਲਾਂ ਸਾਡੇ ਕੋਲ ਸਵਰਾਜ ਹੁੰਦਾ ਤਾ ਜੀ,
ਹਾਂਜੀ।
ਉਹਦਾ ਇਹਨਾਂ ਨੂੰ ਪਤਾ ਹੀ ਹੈ ਕਿਵੇਂ ਆਵਾਜ਼ਾਂ ਲੋਡ ਕਰੀਆਂ ਉਹਦੀਆਂ। ਐ ਮਿਸਤਰੀ ਜੀ?
ਹਾਂ ਜੀ ਹਾਂ। ਇੱਕ ਤਾਂ ਚਾਚਾ ਫੋਰਮੈਨ ਮੇਰੇ ਨਾਲ ਹੁੰਦਾ ਤਾ।
ਹਾਂ, ਜੱਸਾ ਅੱਛਾ ਫੋਰਮੈਨ ਹੁੰਦਾ ਤਾ ਨਾ ਨਾਲ।
ਹਾਂ, ਨਾਲ ਹੁੰਦਾ ਤਾ।
ਇਹਦਾ ਪੰਪ ਪੁੰਪ ਚੇਂਜ ਤਾਂ ਨਹੀਂ ਕਰਾਇਆ ਕੁਛ?
ਹਾਂ ਨਹੀਂ ਜੀ, ਬਾਕੀ ਪੰਪ ਦੇ।
ਇਹ ਦੋ ਪੰਪਾਂ ਚ ਆਉਂਦਾ ਇਹ ਨਾ, ਦੋ ਚ
ਹਾਂਜੀ, ਨਹੀਂ ਇਹਦਾ ਪੰਪ ਪਹਿਲਾਂ ਲਵਾਇਆ ਵਾ ਸੀ ਅਸੀਂ ਇਹ।
ਇਹ ਚੇਂਜ ਕਰਾਤਾ ਤਾਂ
ਹਾਂ, ਇਹ ਚੇਂਜ ਕਰਾਇਆ ਵਾ ਜੀ ਇਹਦਾ। ਪਹਿਲਾਂ ਹਵਾ ਨਾਲ ਹੀ ਹੁੰਦਾ ਸੀਗਾ ਇਹ,
ਦੂਆ ਪਤਾ ਨਹੀਂ ਕਿਹੜਾ ਡਾਈਫਰਾਮ ਵਾਲਾ ਪਤਾ।
ਡਾਇਫਰਾਮ ਵਾਲਾ ਤਾਂ ਜੀ।
ਹਾਂ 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 ਹਾਂ, ਫਿਰ ਇਹਦੇ ਨਾਲ ਜ਼ੋਰ ਦਾ ਵੀ ਤਾਂ ਫਰਕ ਪੈਂਦਾ ਹੁਣ।
ਹੂੰ ਜ਼ੋਰ ਦਾ ਫਰਕ ਪੈਂਦਾ ਜੀ,
ਹਾਂ, ਇਹਨਾਂ ਨਾਲ ਵੱਧ ਗਿਆ।
ਇਹਦੇ ਨਾਲ ਜ਼ੋਰ ਵੱਧ ਜਾਂਦਾ ਜੀ।
ਅੱਛਾ, ਪਾਵਰ ਵੱਧ ਗਈ ਇਹਦੀ ਉਹਦੇ ਨਾਲ।
ਹਾਂਜੀ।
ਇੰਜਨ ਉਂਜਨ ਨਹੀਂ ਜਣੀ ਹੋਇਆ?
ਇੰਜਣ ਨਹੀਂ, ਇੰਜਣ ਕਰਾਤਾ ਸੀਗਾ ਇੱਕ ਵਾਰੀ, ਇੱਕ ਵਾਰੀ ਇੰਜਣ ਹੋਇਆ ਬਾਈ ਇਹਦਾ, ਜਦੇ ਪੰਪ ਚੇਂਜ ਕਰਾਤਾ ਤਾ ਜੀ।
ਅੱਛਾ, ਇੱਕ ਵਾਰ ਕਰਾਤਾ ਜਦੀ ਪੰਪ ਚੇਂਜ ਹੋਇਆ। ਠੀਕ ਹੈ ਜੀ, ਠੀਕ ਹੈ।